ਪਲੇਅਰਾਂ ਤੱਕ ਹੀ ਪੁੱਜਦੇ ਕਰ ਦਿਓ ਜੀ। ਪੁਆਇੰਟ ਇਸ ਲਈ ਗੱਭਰੂ ਦਾ। ਲੈ ਵੀ ਜਲਾਲ ਵਾਲਾ ਕਰੀ ਗੁਰਲਾਲ ਦੀ।
ਲਓ ਗੁਰਲਾਲ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾ ਰਿਹਾ ਹੈ। ਗੁਰਲਾਲ ਨੇ ਕਬੱਡੀ ਪਾਉਣੀ, ਕਹਿੰਦਾ ਥੋੜਾ ਸੈਂਟਰ ਦੇ ਵਿੱਚ ਆ ਜਾਓ, ਪਰ ਜਾਫੀਆਂ ਨੇ ਆਪਣੇ ਹਿਸਾਬ ਦੇ ਨਾਲ ਸਿੱਟ ਘਮਾਉਣਾ ਹੈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਗੁਰਲਾਲ ਕਬੱਡੀ ਪਾਉਂਦਾ ਹੋਇਆ ਗੰਗਾ ਵਾਲਾ, ਜ਼ਿਲ੍ਹਾ ਬਠਿੰਡਾ, ਵਿੱਕੀ ਹਰੀਕੇ ਵਾਲਾ ਚਾਲੀ ਮੁਕਤਿਆਂ ਦੀ ਧਰਤੀ ਦਾ। ਇੱਕ ਪਾਸੇ ਸੋਨਾ ਬੰਦ ਰੋਡ ਦਾ ਫਰੀਦਕੋਟ ਦੀ ਧਰਤੀ ਬਾਬਾ ਫਰੀਦ ਜੀ ਦੀ। ਏ ਵਾਹ, ਉਹ ਬਾਹ ਓਏ ਹਰੀਕੇ ਵਾਲਿਆ, ਉਹ ਬਾਹ ਓਏ ਹਰੀਕੇ ਵਾਲਿਆ। ਇਹ ਵਿੱਕੀ ਹਰੀਕੇ ਵਾਲੇ ਦਾ ਮੇਰੇ ਵੀਰੋ ਜੱਫਾ ਹੈ, ਸਵਾਦ ਵਾਲਾ ਜੱਫਾ ਹੈ ਖੇਡ ਮੈਦਾਨ ਅੰਦਰ, ਸਵਾਦ ਵਾਲਾ ਖੇਡ।
ਜੇ ਤਾਂ ਵਿੱਕੀ ਦੀ ਖੇਡ ਵਧੀਆ ਲੱਗੀ, ਇੱਕ ਲਲਕਾਰਾ ਮਾਰ ਕੇ ਦੱਸੋ ਦਰਸ਼ਕ ਵੀਰੋ।
ਵਾਹ ਜੀ ਵਾਹ, ਐਨ ਸਵਾਦ ਮੁੱਲ ਮੋੜਦਾ ਕਿ ਨਹੀਂ? ਸਵਾਦ ਆ ਗਿਆ ਮੇਰੇ ਵੀਰੋ। ਜੇ ਮੁੱਲ ਮੋੜਦਾ ਤਾਂ ਤਾੜੀ ਮਾਰ ਦਿਓ ਮੇਰੇ ਵੀਰੋ।
ਇਹ ਸੌ ਰੁਪਈਆ ਵਿੱਕੀ ਦੇ ਲਈ ਪੁੱਜਿਆ ਹੈ, ਬਹੁਤ ਬਹੁਤ ਧੰਨਵਾਦ ਹੈ। ਲਓ ਲੈ ਵੀ ਵੀਰ, ਇਹ ਮਾਇਆ ਦੇ ਗਿਫੇ ਪ੍ਰਾਪਤ ਕਰ ਲੈ।
ਵਿੱਕੀ ਨੂੰ ਕਹਿੰਦੇ ਹਰ ਇੱਕ ਜੱਫੇ ਦਾ ਹਰਦੀਪ ਫੁੱਲ ਵੱਲੋਂ ਪੰਜ ਸੌ ਦਿੱਤਾ ਜਾਣਾ ਹੈ। ਲਓ ਨੌਜਵਾਨ ਗੱਭਰੂ ਗੋਲੂ ਪੰਜ ਗਰਾਈ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਜਿੰਨੀ ਸੰਗਤ ਬੈਠੀ ਹੈ ਵਿਦੇਸ਼ਾਂ ਦੀ ਧਰਤੀ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਹਨਾਂ ਮੈਚਾਂ ਦਾ ਆਨੰਦ ਮਾਣਿਆ। ਲਓ ਧਲੇਰ ਵਾਲਾ ਗੁਰੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ, ਬਾਂਦਰ ਡੋਰ ਦਾ ਸੋਨਾ, ਸ਼ੇਰਬਾਜ ਸਿੰਘ ਬਾਜਾ ਹਰਮਨ ਤੇ ਵਿੱਕੀ ਹਰੀਕੇ ਵਾਲਾ। ਲਓ ਬਾਜੇ ਮੱਲਣ ਵਾਲੇ ਦੇ ਨਾਲ ਮੁਕਾਬਲਾ ਹੈ, ਬਾਜੇ ਪੰਜ ਗਰਾਈ ਵਾਲੇ ਦੇ ਨਾਲ ਮੁਕਾਬਲਾ ਹੈ।
ਉਹ ਬੱਲੇ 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 ਬੱਲੇ।
ਬੱਲੇ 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 ਬੱਲੇ, ਹੁਣ ਨੀ ਹੁਣ ਨੀ ਹੁਣ ਨੀ ਹੁਣ ਨੀ ਲੱਗਦਾ ਵੀ ਲੱਗਦਾ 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 ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਤੇ। ਤੈਨੂੰ ਵੇਖ ਕੇ ਉਹ ਗੱਲ ਹੋਈ ਹੈ। ਵਾਹ ਉਹ ਬਾਜਾ, ਬਾਜਾ ਬੜੇ ਲੰਬੇ ਸਮੇਂ ਤੋਂ ਖੇਡਦਾ ਆ ਰਿਹਾ।
ਜੇ ਤਾਂ ਮੈਚ ਦਾ ਮੇਲੇ ਦਾ ਸਵਾਦ ਆਏ ਕਿ ਇੱਕ ਤਾੜੀ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਐਨ ਸਿਰੇ ਦਾ ਮੇਲਾ ਕਹਿੰਦੇ ਮਾਲੇ ਦਾ ਚੱਲ ਰਿਹਾ ਇਸ ਲਈ ਜੰਬੂ।
ਬਾਜਾ ਬਾਜੇ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ।
ਪਈ ਹੋਈ ਕਬੱਡੀ ਕਹਿੰਦੇ ਨੌਜਵਾਨ ਜੰਬੋ ਦੀ, ਉਧਰ ਪ੍ਰਗਟ ਫੌਜੀ ਵਰਗੇ ਖਿਡਾਰੀ ਤਿਆਰ ਨੇ। ਹੁਣ ਕਿਹੜੇ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ? ਦੁਨੀਆ ਦੀਆਂ ਕਹਿੰਦੇ ਨਿਗਾਹਾਂ ਟਿਕੀਆਂ ਹੋਈਆਂ ਨੇ ਮਾਲੇ ਦੇ ਇਸ ਕਬੱਡੀ ਕੱਪ ਤੇ। ਟਰੈਕਟਰਾਂ ਦੇ ਫੈਸਲੇ ਹੋਣ ਲੱਗੇ ਤੇ ਕਹਿੰਦੇ ਫੌਜੀ ਲਖਵਿੰਦਰ ਸਿੰਘ ਮੇਰੇ ਵੀਰੋ, ਤੇ ਦੂਸਰੇ ਪਾਸੇ ਜੰਬੋ ਪੁਆਇੰਟ ਪੰਜ ਗਰਾਈ ਵਾਲਾ ਟੀਮ ਲਈ ਜੋੜਦਾ ਹੋਇਆ।
ਲਓ ਪੰਜ ਗਰਾਈ ਵਾਲਾ ਜੰਬੋ ਜੱਟ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਵਾਹ ਓਏ ਨੌਜਵਾਨ, ਸਵਾਦ ਦੀ ਖੇਡ ਹੈ। ਗੁਰਲਾਲ ਗੰਗਾ ਵਾਲਾ ਪਾਉਂਦਾ ਹੋਇਆ ਕਬੱਡੀ ਤੇ ਨੌਜਵਾਨ ਕਹਿੰਦੇ ਚਾਰ ਨੇ। ਇਹ ਧੂਰੇ ਦੇ ਕਬੱਡੀ ਕੱਪ ਦਾ ਕਹਿੰਦੇ ਸੈਮੀਫਾਈਨਲ ਦੇ ਵਿੱਚੋਂ ਬੈਸਟ ਨਿਕਲਿਆ ਸੀ, ਮੋਡੀਫਾਈ ਸਕੂਟਰ ਦਾ ਜੇਤੂ ਰਿਹਾ ਹੈ ਗੁਰਲਾਲ। ਤੇ ਇਸ ਸਾਲ ਛਾਪੇ ਦੇ ਟੂਰਨਾਮੈਂਟ ਦਾ ਵੀ ਜਿਹੜਾ ਬੈਸਟ ਰਿਹਾ ਹੈ ਮੋਟਰਸਾਈਕਲ ਦਾ ਜੇਤੂ ਗੁਰਲਾਲ ਨੌਜਵਾਨ ਗੰਗਾ ਵਾਲਾ ਮੇਰੇ ਵੀਰੋ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ ਗੁਰਲਾਲ ਗੰਗਾ ਵਾਲਾ। ਸਿਰੇ ਦਾ ਮੈਚ ਹੈ, ਦੋਨੋਂ ਟੀਮਾਂ ਨੇ ਕਹਿੰਦੇ ਚਾਰ ਚਾਰ ਪੰਜ ਪੰਜ ਟੀਮਾਂ ਨੂੰ ਹਰਾ ਕੇ ਇਹ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਮੇਰੇ ਵੀਰੋ।
ਐਨ ਕਹਿੰਦੇ ਸਿਰੇ ਦਾ ਮੈਚ ਹੈ ਤੇ ਨੌਜਵਾਨ ਗੋਰਾ ਕਬੱਡੀ ਪਾ ਰਿਹਾ, ਤਿੰਨਾਂ ਦਾ ਸੈੱਟ ਹੋ ਗਿਆ ਕਾਕਾ ਤੇ ਨੌਜਵਾਨ। ਇਸ ਵੇਲੇ ਪ੍ਰਗਟ ਕੰਨੀਆਂ ਤੇ ਲਓ ਕਾਕੇ ਦੇ ਨਾਲ ਮੁਕਾਬਲਾ, ਇੱਕ ਪਾਸੇ ਕਾਕਾ ਤੇ ਦੂਜੇ ਪਾਸੇ ਗੋਰਾ। ਫੜੀ ਗਈ ਖੁੱਚ ਹੁਣ ਨਹੀਂ। ਹੁਣ ਕਹਿੰਦੇ ਜਿੱਥੇ ਪੁਰਾਣੇ ਖਿਡਾਰੀਆਂ ਦੇ ਹੱਥ ਪੈ ਜਾਣ ਤੇ ਫੇਰ ਜਿਹੜੀ ਗੱਲ ਮੁਸ਼ਕਲ ਹੋ ਜਾਂਦੀ ਹੈ। ਪਹਿਲਾਂ ਬਾਜੇ ਨੇ ਵੀ ਇਦਾਂ ਦਾ ਹੀ ਜੱਫਾ ਲਾਇਆ, ਹੁਣ ਕਹਿੰਦੇ ਕਾਕੇ ਨੇ ਜੱਫਾ ਲਾਇਆ ਤੇ ਗੁਰੀ ਧਲੇਰ ਦੀ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਅਮਨ ਗੱਲ ਕਰੂ।
ਲਓ ਸਾਹਮਣੇ ਪਈ ਹੋਈ ਧਲੇਰ ਵਾਲੇ ਗੁਰੀ ਦੀ ਕਬੱਡੀ ਮੇਰੇ ਵੀਰੋ। ਇਧਰ ਨੌਜਵਾਨ ਵਿੱਕੀ ਹੈ ਤੇ ਸ਼ੇਰਬਾਜ਼ ਸਿੰਘ ਬਾਜਾ ਹਰੀਕੇ ਵਾਲਾ ਵਿੱਕੀ ਤੇ ਪੁਆਇੰਟ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਰਾਜੂ ਭਾਗਸਰ ਵਾਲੇ ਵੱਲੋਂ ਕਹਿੰਦੇ ਹਰੀਕੇ ਵਾਲੇ ਵਿੱਕੀ ਦੇ ਲਈ ਸੌ ਰੁਪਏ, ਇਧਰ ਪੈਸੇ ਪਲੇਅਰਾਂ ਤੱਕ ਹੀ ਪੁੱਜਦੇ ਕਰ ਦਿਓ ਜੀ। ਇਹ ਹੈ ਜੰਬੋ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ। Four tractor four tractor four tractor, ਬੜੇ ਚਿਰ ਤੋਂ ਪੰਜਾਬ ਦੇ ਵਿੱਚ ਇਹ ਗੱਲ ਛਿੜੀ ਹੋਈ ਸੀਗੀ ਵੀ ਮਾਲੇ ਫੋਰ ਟਰੈਕਟਰ ਹੈ। ਲਓ ਕੁਝ ਹੀ ਸਮਾਂ ਬਾਕੀ ਹੈ, ਫੋਰ ਟਰੈਕਟਰ ਦਾ ਐਲਾਨ ਹੋ ਜਾਵੇਗਾ ਵੀ ਕੌਣ ਜਿੱਤਿਆ। ਲਓ ਸਮਾਂ ਮੇਰੇ ਵੀਰੋ, ਸਮੇਂ ਦੀ ਗੱਲ ਹੈ ਤੇ ਨੌਜਵਾਨ ਜੰਬੋ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਜੰਬੋ ਕਹਿੰਦੇ ਸ਼ੂਸ਼ਕ ਦੇ ਪਿਛਲੇ ਦਿਨੀ ਸ਼ੂਸ਼ਕ ਦੇ ਟੂਰਨਾਮੈਂਟ ਦਾ ਵੀ ਮੋਟਰਸਾਈਕਲ ਦਾ ਜੇਤੂ ਰਿਹਾ ਵਿੱਕੀ ਹਰੀਕੇ ਵਾਲਾ ਤੇ ਜੰਬੋ ਨੌਜਵਾਨਾਂ ਨੇ ਬੈਸਟ ਬਣ ਕੇ ਮੋਟਰਸਾਈਕਲ ਜਿੱਤਿਆ ਹੈ। ਪਰ ਫੋੜਾ ਨੂੰ ਕਹਿੰਦੇ ਗਰਮ ਵੀ ਕੀਤਾ ਗਿਆ ਹੈ। ਇਹ ਸਮਾਂ ਦੱਸੂ ਵੀ ਹੁਣ ਬੈਠੂ ਕੌਣ ਸ਼ੀਟਾਂ ਤੇ। ਇਹ ਤੇ ਭਾਗਾਂ ਵਾਲੀ ਬੈਠੂ, ਭਾਗਾਂ ਵਾਲੇ ਟਰੈਕਟਰ ਤੇ ਭਾਗਾਂ ਵਾਲੇ ਹੀ ਬੈਠੂ। ਆਓ ਵੇਖਦਾ ਖੇਡ ਮੈਦਾਨ ਦੇ ਵਿੱਚ ਗੁਰਲਾਲ ਪਾਉਂਦਾ ਹੋਇਆ ਕਬੱਡੀ ਤੇ ਦੂਜੇ ਪਾਸੇ ਸੋਨਾ ਮੇਰੇ ਵੀਰੋ ਬਾਂਦਰ ਡੋਰ ਵਾਲਾ। ਵਾਹ ਓਏ ਸੋਨਿਆ, ਨਹੀਂ ਰੀਸਾ ਨੌਜਵਾਨਾਂ ਤੇਰੀ ਖੇਡਦੀਆਂ। ਵਾਹ ਓਏ ਸਵਾਦ ਕਰ ਦਿੰਦਾ ਨੌਜਵਾਨ ਜਦੋਂ ਵੀ ਜੱਫਾ ਲਾਉਂਦਾ। ਤੇ ਦੁਗਾਲ ਵਾਲੇ ਬਿੱਟੂ ਦਾ ਵੀ ਸਰੀਰ ਕਹਿੰਦੇ ਏਦਾਂ ਦਾ ਹੀ ਸੀਗਾ ਜਦੋਂ ਨੌਜਵਾਨ ਆਇਆ ਇਸ ਖੇਡ ਕਬੱਡੀ ਦੇ ਵੱਲ, ਡੀਏਵੀ ਕਾਲਜ ਬਠਿੰਡਾ ਦੇ ਲਈ ਖੇਡਿਆ ਤੇ ਦੁਨੀਆ ਦੇ ਵਿੱਚ ਗੱਲਾਂ ਕਰਾਈਆਂ ਆਪਣੇ ਜੱਫਿਆਂ ਦੇ ਜ਼ਰੀਏ ਤੇ ਆਹ ਨੌਜਵਾਨ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਕਰਾਉਣੀਆਂ। ਲਓ ਗੋਲੂ ਪੰਜ ਗਰਾਈ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪੰਜ ਗਰਾਈ ਦਾ ਗੋਲੂ ਚੀਮਾ ਯੋਧਪੁਰ ਚੱਲ ਬਰਨਾਲੇ ਚੱਲੀਏ ਮੋਟਰ ਮਿੱਤਰਾਂ ਦੀ ਤੇ ਦੂਜੇ ਪਾਸੇ ਲਖਵਿੰਦਰ ਫੌਜੀ ਦੇ ਉਖੜੇ ਹੋਏ ਪੈਰ ਤੇ ਕਹਿੰਦੇ ਗੋਲੂ ਦੇ ਵਿੱਚ ਬੜੀ ਜਾਨ ਹੈ ਮੇਰੇ ਵੀਰੋ, ਜਿਵੇਂ ਕਹਿੰਦੇ ਨੌਜਵਾਨ ਦੇ ਵਿੱਚ ਵੇਖ। ਵਾਹ ਵਾਹ
ਬਾਈ ਜੇ ਤਾਂ ਮਾਲੇ ਦੇ ਮੇਲੇ ਦਾ ਸੱਚੀ ਸਵਾਦ ਆ ਤੇ ਇੱਕ ਲਲਕਾਰਾ ਵੱਡਾ ਸਾਰਾ ਮਾਰ ਦਿਓ। ਲਓ ਨੌਜਵਾਨ ਕਹਿੰਦੇ ਗੁਰੀ ਧਲੇਰ ਵਾਲਾ ਮੇਰੇ ਵੀਰੋ ਇਸ ਲਈ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ।
ਲਓ
ਵਿੱਕੀ ਹਰੀਕੇ ਵਾਲਾ, ਦੂਸਰੀ ਕੰਨੀ ਤੇ ਕਹਿੰਦੇ ਨੌਜਵਾਨ ਸੋਨਾ। ਆਓ ਵੇਖੋ ਹਰੀਕੇ ਵਾਲਾ ਝਪਟ
ਓ ਬੱਲੇ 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 ਬੱਲੇ।
ਵੇਖਦਾ ਵੀ ਫੋਰ ਟਰੈਕਟਰ ਵੇਖਦਾ ਡਿੱਕ ਢੋਡੀ ਕਿਤੋਂ ਲੱਗਦਾ ਹੈ ਜਾਂ ਫਿਰ ਮੇਰੇ ਵੀਰੋ ਗੱਲ ਕਿਤੋਂ ਹੋਰ ਬਣਦੀ ਹੈ। ਕੌਣ ਜਿੱਤਦਾ ਹੈ, ਫੈਸਲੇ ਹੋ ਜਾਣੇ ਹੈ। ਬਾਬਾ ਹੀਰਾ ਦਾਸ ਜੀ ਦੀ ਯਾਦ ਹੈ ਮੇਰੇ ਵੀਰੋ।
ਸਵਾਦ ਮੇਰੇ ਵੀਰੋ।
ਸੌ ਰੁਪਇਆ ਵਿੱਕੀ ਦੇ ਲਈ ਪੁੱਜਿਆ। ਇਹ ਪੈਸੇ ਬਾਈ ਪਲੇਅਰਾਂ ਤੱਕ, ਪੰਜ ਗਰਾਈ ਵਾਲੇ ਇੱਕ ਪਲੇਅਰ ਪੈਸੇ ਫੜ ਲਓ। ਇਧਰ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜਲਾਲ ਵਾਲਾ।
ਲਓ ਖੇਡ ਮੈਦਾਨ ਦੇ ਵਿੱਚ ਕਹਿੰਦੇ ਜੱਸਾ ਇਸ ਵੇਲੇ ਪੰਜ ਗਰਾਈ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਉਧਰ ਚਾਰ ਚਾਰਾਂ ਦੇ ਵਿੱਚੋਂ ਪ੍ਰਗਟ ਦੇ ਨਾਲ ਹੋ ਗਿਆ ਮੁਕਾਬਲਾ ਤੇ ਲੱਗ ਗਿਆ ਜੱਫਾ ਤੇ ਪੁਆਇੰਟ ਜਿਹੜਾ ਹੈ ਉਹ ਚੀਮਾ ਯੋਧਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਪੁਆਇੰਟ ਕਹਿੰਦੇ ਚੀਮਾ ਯੋਧਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਬੜਾ ਫਸਵਾਂ ਮੈਚ ਦੋਨੋਂ ਹੀ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇਵੇਂ ਖਾਣੀ।
ਲਓ ਕਿ ਬੱਗੀ ਤਿੱਤਰੀ ਕਮਾਂਡੋ ਨਿਕਲੀ ਤੇ ਉੜਦੀ ਨੂੰ ਬਾਜ।
ਗਿਆ ਪਿੱਛੇ, ਪਰ ਪੁਆਇੰਟ ਗੁਰਲਾਲ ਆਪਣੀ ਟੀਮ ਦੇ ਲਈ ਜੋੜ ਰਿਹਾ ਹੈ। ਚੱਲ ਵੀ ਗੋਲੂ, ਹੌਸਲੇ ਨਾਲ ਕਬੱਡੀ ਪਾਉਣੀ ਹੈ, ਮਨ ਦੇ ਵਿੱਚ ਐਨ ਨੌਜਵਾਨਾਂ ਮਨ ਨੂੰ ਟਿਕਾ ਕੇ ਕਬੱਡੀ ਪਾਉਣੀ ਹੈ ਤੇ ਤੈਨੂੰ ਤਿੰਨ ਜਾਫੀ ਉਡੀਕਦੇ ਹੈ। ਖੇਡ ਮੈਦਾਨ ਦੇ ਵਿੱਚ ਕਹਿੰਦੇ ਗੋਲੂ ਪੰਜ ਗਰਾਈ ਵਾਲਾ ਇਸ ਵੇਲੇ ਨੌਜਵਾਨ ਮੇਰੇ ਵੀਰੋ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਬੜਾ ਫਸਵਾਂ ਮੁਕਾਬਲਾ ਅੱਜ ਦੇ ਮਾਲੇ ਦੇ ਸੱਤਵੇਂ ਟੂਰਨਾਮੈਂਟ ਦਾ ਕਹਿੰਦੇ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਦੁਨੀਆ ਪੱਬਾ ਭਾਰ ਹੋਈ ਬੈਠੀ ਇਸ ਮੈਚ ਦੀ ਉਡੀਕ ਕਰ ਰਹੇ ਹੈ ਵੀ ਕਿਹੜਾ ਖਿਡਾਰੀ ਬੈਸਟ ਹੋਵੇਗਾ, ਇਹ ਸਮਾਂ ਦੱਸੂ ਮੇਰੇ ਵੀਰੋ। ਕਿਹੜਾ ਖਿਡਾਰੀ ਬੈਸਟ ਹੋਵੇਗਾ ਇਹ ਸਮਾਂ ਦੱਸੂਗਾ। ਇਧਰ ਦੇਵ ਦਿਆਲਪੁਰੇ ਦਾ ਫੈਸਲਾ ਹੈ, ਐਨ ਠੋਕ ਵਜਾ ਕੇ ਆਇਆ ਮੇਰੇ ਵੀਰੇ।
ਲਓ ਗੁਰੀ ਧਲੇਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਾ ਹੋਇਆ। ਉਧਰ ਵਿੱਕੀ ਹੈ ਤੇ ਨਾਲ ਕਹਿੰਦੇ ਸੋਨਾ ਬੰਦ ਡੋਰ ਵਾਲਾ ਹਰੀਕੇ ਵਾਲਾ ਟੁੱਟ ਕੇ ਪੈ ਗਿਆ, ਉਹ ਪੱਟ ਗਈ ਕੈਂਚੀ ਮਿੱਤਰੋ।
ਵਾਹ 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 ਗੱਭਰੂਆ, ਓ ਗੱਭਰੂਆ।
ਹੋਰ ਟਰੈਕਟਰ ਕਹਿੰਦੇ ਹਰੀਕੇ।
ਲਓ ਵੀ ਇੱਕ ਜਾਫੀ ਦਾ ਮੈਨੂੰ ਲੱਗਦਾ ਵੀ ਸ਼ਾਰ ਹੀ ਹੋ ਗਿਆ।
ਲੈ ਵੀ ਬਾਈ ਬੋਲਦਾ ਪਿਆਰ ਦੇ ਨਾਲ।
ਵਿੱਕੀ ਨੂੰ ਹਰਦੀਪ ਫੁੱਲ ਵੱਲੋਂ ਕਹਿੰਦੇ ਇੱਕ ਹਜ਼ਾਰ ਰੁਪਏ।
ਸਦਾਗਰ ਸਿੰਘ ਢਿੱਲੋਂ ਹਰੀਕੇ ਵਾਲੇ ਉਹਨਾਂ ਵੱਲੋਂ ਵੀ ਸਦਾਗਰ ਢਿੱਲੋਂ ਹੀ ਬੋਲਿਆ ਬਾਈ ਪੰਜ ਸੌ ਰੁਪਏ ਵਿੱਕੀ। ਏਦਾਂ ਨਹੀਂ, ਪਿਆਰ ਦੇ ਨਾਲ। ਮੈਨੂੰ ਪਤਾ ਹੈ ਵੀ ਤੇਰੇ ਪਿੰਡ ਫੋੜ ਜਾਂਦਾ ਹੈ, ਤੈਨੂੰ ਜੋਸ਼ ਚੜਿਆ ਹੈ। ਲੈ ਤੈਨੂੰ ਵਧਾਈਆਂ ਪਹਿਲਾਂ ਹੀ ਦੇ ਦਿੰਦੇ ਆ, ਫਿਰ ਏਦਾਂ ਨਾ ਕਰ ਬਾਬਾ ਜੀ, ਏਦਾਂ ਐ ਨਹੀਂ ਆ ਲੈ ਪੈਸੇ।
ਲਓ ਵੀ ਜਿਹੜੇ ਵਿੱਕੀ ਦੇ ਪ੍ਰਸ਼ੰਸਕ ਹੈ ਉਹ ਤੇ ਮੈਨੂੰ ਲੱਗਦਾ ਵੀ ਫੇਸਬੁੱਕ ਤੇ ਜਿਹੜੀ ਐਨ ਮੇਰੇ ਵੀਰੋ ਗੱਲਬਾਤ ਹੋ ਗਈ ਹੋਣੀ ਹੈ।
ਵਿੱਕੀ ਵਿੱਕੀ ਹੋ ਗਈ ਮਿੱਤਰੋ, ਫੇਸਬੁੱਕ ਤੇ ਵਿੱਕੀ ਵਿੱਕੀ ਹੋ ਗਈ ਮਿੱਤਰੋ। ਤੇ ਇਧਰ ਵੇਖਦਾ ਪਰ ਹਲੇ ਤਾਂ ਮੈਚ ਚੱਲ ਰਿਹਾ, ਕੁਝ ਵੀ ਹੋ ਸਕਦਾ। ਪੁਆਇੰਟ ਕਿਹਦਾ ਹੈ? ਲੈ ਵੀ ਦੇ ਪੁਆਇੰਟ ਕਿਹਦਾ ਵੀ ਕਾਕੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਮੇਰੇ ਵੀਰੋ। ਕਾਕੇ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਹੈ। ਸਰਾਏ ਨਾਗਾ ਦਾ ਕਹਿੰਦੇ ਇਲਾਕਾ ਹਰੀਕੇ ਵਾਲੇ ਵਿੱਕੀ ਦਾ ਹੈ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਹੈ। ਕਹਿੰਦੇ ਹਰੀਕੇ ਦੇ ਪਟਵਾਰੀ ਬਹੁਤ ਨੇ ਕਹਿੰਦੇ ਪੰਜਾਬ ਦੇ ਵਿੱਚ ਮੇਰੇ ਵੀਰੋ, ਪਟਵਾਰੀਆਂ ਦਾ ਪਿੰਡ ਵੀ ਹੈ। ਇਧਰ ਕਹਿੰਦੇ ਕਬੱਡੀ ਦੇ ਵਿੱਚ ਇਹ ਪਿੰਡ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ ਹੈ। ਲਓ ਸਾਹਮਣੇ ਇਸ ਵੇਲੇ ਗੱਭਰੂ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਚਾਰ ਜਾਫੀਆਂ ਦੇ ਵਿੱਚੋਂ ਵਿੱਕੀ
ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇੱਕ ਪਾਸੇ ਵਿੱਕੀ ਹਰੀਕੇ ਵਾਲਾ, ਉਧਰ ਸਾਧੂ ਸਿੰਘ ਜੀ ਬਰਾੜ ਸਾਹਿਬ ਵੀ ਖੁਸ਼ ਹੈ। ਲਓ ਬਰਾੜ ਸਾਹਿਬ, ਹੁਣ ਜਿਹੜੀਆਂ ਵਧਾਈਆਂ ਨਾ ਉਹ ਪੱਥਰ ਤੇ ਲਕੀਰ ਹੋ ਗਈਆਂ। ਮੇਜਰ ਬਰਾੜ ਉਹਨਾਂ ਨੂੰ ਵੀ ਵਧਾਈਆਂ ਜਿਹੜੀਆਂ ਪੱਥਰ ਤੇ ਲਕੀਰ ਹੋ ਗਈਆਂ। ਸਾਧੂ ਸਿੰਘ ਬਰਾੜ ਨੂੰ ਵੀ ਐਨ ਚਿੱਤ ਖੁਸ਼ ਹੈ ਵੀ ਆਪਣੇ ਪੁੱਤਾਂ ਵਾਂਗੂ ਪਾਲੇ ਹੋਏ ਖਿਡਾਰੀ ਜਿਹੜੇ ਜਦੋਂ ਜਿੱਤਦੇ ਆ ਨਾ ਤੇ ਫਿਰ ਸਵਾਦ ਆ ਜਿਹੜਾ ਉਹ ਵੱਖਰਾ ਹੁੰਦਾ ਮੇਰੇ ਵੀਰੋ। ਇੱਕ ਪਾਸੇ
ਸਰਦਾਰ ਸਦਾਗਰ ਸਿੰਘ ਜੀ ਢੱਲੋਣੀ ਹਰੀਕੇ ਵਾਲੇ ਪੰਜ ਸੌ ਰੁਪਇਆ ਵਿੱਕੀ ਦੇ ਲਈ ਪੁੱਜਦਾ ਕਰਦੇ ਆ। ਸਾਧੂ ਸਿੰਘ ਜੀ ਬਰਾੜ ਵੀ ਆਨੰਦ ਮਾਰ ਰਹੇ ਆ ਮੇਰੇ ਵੀਰੋ। ਕੋਚ ਨੇ ਇਸ ਨੌਜਵਾਨ ਖਿਡਾਰੀ ਦੇ ਤੇ ਕੋਚ ਦਾ ਦਿਲ ਤੇ ਜ਼ਰੂਰ ਖੁਸ਼ ਹੁੰਦਾ ਹੈ ਜਦੋਂ ਉਹਦਾ ਚੰਡਿਆ ਹੋਇਆ ਖਿਡਾਰੀ ਦੁਨੀਆ ਦੇ ਵਿੱਚ ਗੱਲ ਹੁੰਦੀ ਹੈ। ਲਾ ਉਧਰ ਹਰਦੀਪ ਫੂਲ ਵੀ ਖੁਸ਼ ਹੈ ਤੇ ਇਧਰ ਨੌਜਵਾਨ ਕਹਿੰਦੇ ਗੁਰੀ ਧਲੇਰ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ।
ਤੇ ਉਧਰ ਵਿੱਕੀ ਦਾ ਬਾਪੂ ਕਹਿੰਦੇ ਹਾਂਗਕਾਂਗ ਦੇ ਵਿੱਚ ਬੈਠਾ ਅਵਤਾਰ ਹੋਣਾ ਦੇ ਨਾਲ ਲੰਗਿਆਣੇ ਦੇ ਨਾਲ ਮੈਚ ਦੇਖ ਰਿਹਾ ਤੇ ਉਹ ਵੀ ਮੇਰੇ ਵੀਰੋ ਫੁੱਲੇ ਨਹੀਂ ਸਮਾਉਂਦਾ ਹੋਣਾ ਪ੍ਰਦੀਪ ਸਿੰਘ ਵੀ ਸੋਨਾ ਬਾਂਦਰ ਡੋੜ ਵਾਲਾ। ਉਧਰ ਕਹਿੰਦੇ ਗੁਰੀ ਏ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਉਹ ਬਾਈ ਜੇ ਮੈਚ ਦਾ ਸਵਾਦ ਆਇਆ ਲਾਸਟ ਵਾਰੀ ਤਾੜੀ ਮਰਵਾਉਣੀ ਆ, ਤਾੜੀ ਮਾਰ ਕੇ ਦੱਸ ਦਿਓ। ਤੁਹਾਡਾ ਧੰਨਵਾਦ ਹੈ। ਐਨ ਚਿੱਤ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ, ਮਨ ਗਾਰਡਨ ਗਾਰਡਨ ਹੋ ਗਿਆ ਤੇ ਸਿਰੇ ਦੇ ਜੱਫੇ ਲੱਗੇ, ਸਿਰੇ ਦੀਆਂ ਰੇਡਾਂ ਪਾਈਆਂ। ਚੱਲ ਵੀ ਗੋਲੂ ਪੰਜ ਗਰਾਈ ਵਾਲਿਆ ਹੌਸਲੇ ਨਾਲ ਕਬੱਡੀ ਪਾਉਣੀ ਹੈ। ਪੰਜ ਗਰਾਈ ਦੀ ਟੀਮ ਨੂੰ ਜਿਹੜੀ ਦੇਣ ਹੈ ਕਹਿੰਦੇ ਬਾਜੇ ਮੱਲਣ ਵਾਲੇ ਦੀ ਹੈ। ਜੇ ਅੱਜ ਟੀਮ ਸਤਾਰਾਂ ਟੀਮਾਂ 'ਚ ਫਾਈਨਲ ਖੇਡ ਰਹੀ ਹੈ ਤੇ ਉਹ ਦੇਣ ਹੈ ਜਿਹੜੀ ਬਾਜੇ ਦੀ ਹੈ ਮੇਰੇ ਵੀਰੋ ਇਸ ਨੂੰ, ਇਸ ਟੀਮ ਨੂੰ। ਲਓ ਗੋਲੂ ਪੰਜ ਦਾ ਮਾਲੇ ਦੇ ਤੇਰੇ ਦਾ ਸਵਾਦ ਆ, ਲਲਕਾਰਾ ਮਾਰ ਦਿਓ ਵਿੱਕੀ ਮਿੱਤਰੋ। ਲੈ ਵੀ ਦਿਲਬਾਗ ਦੱਸੀ ਹੁਣ ਸ਼ੌਰ ਵੀ ਕਰਦੀ ਹੈ ਕਿੰਨੇ ਟੱਚ ਤੇ ਕਿੰਨੇ ਜੱਫੇ ਲੱਗੇ ਆ।
ਇਧਰ ਸਕੋਰ ਬੋਲ ਲਿਓ ਜੀ।
ਅੱਜ ਦੇ ਟੂਰਨਾਮੈਂਟ ਦੀ ਫਸਟ ਟੀਮ ਪੰਜ ਗਰਾਈ, ਸੈਕੰਡ ਚੀਮਾ ਯੋਧਪੁਰ। ਗੁੱਡ, ਬਹੁਤ ਬਹੁਤ ਮੁਬਾਰਕਾਂ। ਹੁਣ ਜਾਫੀ ਦਾ ਤਾਂ ਪਤਾ ਹੀ ਆ, ਰੇਡਰ ਦਾ ਦੱਸ ਦਿਓ। ਦਿਲਬਾਗ, ਦਿਲਬਾਗ, ਦਿਲਬਾਗ ਬਰਾੜ। ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਦਾ ਸ਼ੌਰ ਹੀ ਹੈ ਵਿੱਕੀ ਹਰੀਕੇ ਵਾਲਾ। ਜੰਬੋ ਨੇ ਕਹਿੰਦੇ ਗਿਆਰਾਂ ਕਬੱਡੀਆਂ ਪਾ ਕੇ ਤੇ ਨੌ ਪੁਆਇੰਟ ਪ੍ਰਾਪਤ ਕੀਤੇ। ਜੰਬੋ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਜੰਬੋ ਪੰਜ ਗਰਾਈ।